ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਵੀ ਜਦੋਂ ਵੀ ਕੋਈ ਗ੍ਰੰਥੀ ਸਿੰਘ ਪ੍ਰਸ਼ਾਦਾ ਛਕਦਾ ਹੈ ਜਾਂ ਆਪਾਂ ਕਿਸੇ ਗੁਰਸਿੱਖ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ, ਮੈਂ ਸੰਤ ਵੀ ਜਿਹੜੇ ਬਣੇ ਆ ਉਹ ਵੇਖੇ ਆ, ਉਹ ਇੱਕ ਨਾ ਆਪਣਾ ਪ੍ਰਭਾਵ ਜਿਹਾ ਪਾਉਣ ਵਾਸਤੇ ਇੱਕ ਦੋ ਤਿੰਨ ਸ਼ਬਦ ਪੜ੍ਹਦੇ ਆ ਪ੍ਰਸ਼ਾਦਾ ਛਕਣ ਤੋਂ ਪਹਿਲਾਂ, ਔਰ ਉਹਨਾਂ ਸ਼ਬਦਾਂ ਦਾ ਪ੍ਰਸ਼ਾਦਾ ਛਕਣ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ, ਪਰ ਸਿਰਫ ਇੱਕ ਪ੍ਰਭਾਵ ਪਾਉਣ ਵਾਸਤੇ ਪੜ੍ਹੇ ਜਾਂਦੇ ਨੇ। ਮੈਂ ਗ੍ਰੰਥੀ ਸੀ ਬਚਪਨ ਦੇ ਵਿੱਚ, ਮੈਂ ਵੀ ਇੱਦਾਂ ਹੀ ਕਰਦਾ ਸੀ, ਨਹੀਂ ਸੀ ਪਤਾ ਅਰਥਾਂ ਦਾ, ਗੁਰਬਾਣੀ ਦਾ, ਤੇ ਮੈਂ ਵੀ ਜਿੱਥੇ ਪ੍ਰਸ਼ਾਦਾ ਛਕਣਾ ਇਹ ਸ਼ਬਦ ਪੜ੍ਹਨੇ ਜ਼ਰੂਰ। ਪਹਿਲਾ ਸ਼ਬਦ ਇੱਕ ਪੜ੍ਹਦੇ ਜੀ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਹੁਣ ਇਹਦਾ ਮਤਲਬ ਸੋਚੋ ਵੀ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਵੀ ਮੇਰਾ ਜਿਹੜਾ ਕਾਮ ਕ੍ਰੋਧ ਤੇ ਲੋਭ ਤੇ ਮੇਰਾ ਅਹਮੇਵ ਜਿਹੜਾ ਅਹੰਕਾਰ ਆ, ਉਹ ਬਿਨਸ ਜਾਏ, ਖਤਮ ਹੋ ਜਾਏ। ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ, ਵੀ ਹੇ ਪ੍ਰਭੂ, ਮੈਂ ਤੇਰੇ ਸ਼ਰਨ ਆਇਆ, ਤੇਰੇ ਸਰਨਾਗਤ ਆਇਆ, ਕਰ ਪ੍ਰਸਾਦ, ਤੇ ਮੇਰੇ ਤੇ ਗੁਰਦੇਵ ਮੇਰੇ ਤੇ ਕਿਰਪਾ ਕਰ ਕਿ ਇਹ ਮੇਰੇ ਵਿਕਾਰ ਖਤਮ ਹੋ ਜਾਣ। ਪਰ ਉਹ ਇਹ ਪ੍ਰਸਾਦ ਸ਼ਬਦ ਨੂੰ ਇਹ ਪ੍ਰਸ਼ਾਦ ਨਾਲ ਜੋੜ ਦਿੰਦੇ ਆ ਵੀ ਜਿਹੜਾ ਅਸੀਂ ਪ੍ਰਸ਼ਾਦ ਛਕਣ ਲੱਗੇ ਆ, ਜਦ ਕਿ ਇੱਥੇ ਪ੍ਰਸਾਦ ਦਾ ਮਤਲਬ ਕਿਰਪਾ ਹੈ। ਇੱਕ ਸ਼ਬਦ ਹੋਰ ਪੜ੍ਹਦੇ ਨੇ, ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਹੁਣ ਇਹਦੇ ਵਿੱਚ ਵੀ ਇਹਦਾ ਮਤਲਬ ਇਹ ਬਣਾਈ ਜਾਂਦੇ ਆ ਕਿ ਹੁਣ ਭੋਜਨ ਬਣਾਤਾ ਜੀ, ਰਸੋਈ ਪਵਿੱਤਰ ਕਰਕੇ ਤੇ ਹੁਣ ਇਹਨੂੰ ਭੋਗ ਲਾ ਦਿਓ ਜੀ, ਜਦ ਕਿ ਇਹਦਾ ਮਤਲਬ ਵੀ ਹੋਰ ਆ। ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਵੀ ਜਿਸ ਤਰ੍ਹਾਂ ਇੱਕ ਇਸਤਰੀ ਆਪਣੇ ਪਤੀ ਨੂੰ ਖੁਸ਼ ਕਰਨ ਵਾਸਤੇ ਅਨੇਕਾਂ ਤਰ੍ਹਾਂ ਦੇ ਭੋਜਨ ਤਿਆਰ ਕਰਦੀ ਹੈ ਤੇ ਕਈ ਤਰ੍ਹਾਂ ਦੀਆਂ ਮਠਿਆਈਆਂ ਤੇ ਵਿਅੰਜਨ ਤਿਆਰ ਕਰਦੀ ਹੈ। ਅਨਿਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ। ਇੱਥੇ ਕੀਆ ਦਾ ਮਤਲਬ ਇਸਤਰੀ ਹੈ। ਬਹੁ ਬਿੰਜਨ ਮਿਸਟਾਏ ਦਾ ਮਤਲਬ ਵੀ ਮਿੱਠੇ ਭੋਜਨ ਤਿਆਰ ਕਰਦੀ ਹੈ, ਵਿਅੰਜਨ ਤਿਆਰ ਕਰਦੀ ਹੈ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਹੇ ਗੁਰੂ ਸਾਹਿਬ, ਮੈਂ ਵੀ ਆਪਣੇ ਹਿਰਦੇ ਨੂੰ ਸਿਮਰਨ ਦੇ ਨਾਲ ਪਵਿੱਤਰ ਕੀਤਾ ਹੈ ਤੇ ਮੇਰੇ ਤੇ ਕਿਰਪਾ ਕਰ ਦਿਓ, ਹੁਣ ਮੈਨੂੰ ਮੇਰੀ ਸੁਰਤੀ ਲਾ ਦਿਓ, ਮੈਨੂੰ ਸਿਮਰਨ ਦੇ ਵਿੱਚ ਜੋੜ ਲਓ ਤੇ ਮੇਰੇ ਹਿਰਦੇ ਨੂੰ ਪ੍ਰਵਾਨ ਕਰੋ। ਕਰੀ ਪਾਕ ਸਾਲ, ਮੈਂ ਵੀ ਆਪਣੇ ਹਿਰਦੇ ਰੂਪੀ ਰਸੋਈ ਨੂੰ ਪਵਿੱਤਰ ਕੀਤਾ ਹੈ। ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਤੇ ਹੁਣ ਗੁਰੂ ਸਾਹਿਬ ਜੀ ਮੇਰੇ ਇਸ ਸਰੀਰ ਨੂੰ ਪ੍ਰਵਾਨ ਕਰ ਲਵੋ, ਮੇਰੇ ਹਿਰਦੇ ਨੂੰ ਪ੍ਰਵਾਨ ਕਰ ਲਵੋ।
ਪਰ ਉਹ ਰਸੋਈ ਦੇ ਨਾਲ ਜੋੜ ਦਿੰਦੇ ਇਸ ਸ਼ਬਦ ਨੂੰ। ਔਰ ਇੱਕ ਹੋਰ ਸ਼ਬਦ ਪੜ੍ਹਦੇ ਨਾਲ, ਤਿੰਨ ਚਾਰ ਸ਼ਬਦ ਇਕੱਠੇ ਹੀ ਪੜ੍ਹਦੇ ਪ੍ਰਸ਼ਾਦਾ ਛਕਣ ਲੱਗਿਆਂ। ਉਹ ਸ਼ਬਦ ਹੈਗਾ, ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰਜ ਰਜ ਸੇਈ ਖਾਏ। ਉਹ ਇਸ ਹਿਸਾਬ ਨਾਲ ਪੜ੍ਹਦੇ ਆ ਕਿ ਰੋਟੀਆਂ ਪੱਕ ਕੇ ਥਾਲੀ 'ਚ ਆ ਗਈਆਂ ਨੇ ਤੇ ਰੱਜ ਰੱਜ ਕੇ ਖਾਓ ਜੀ। ਹੁਣ ਇਹਦੇ ਵਿੱਚ ਭੁਸਰੀਆਂ ਜਿਹੜਾ ਸ਼ਬਦ ਆ, ਉਹ ਹੈਗਾ ਭਈ ਜਿੱਦਾਂ ਰੋਟ ਤਿਆਰ ਕਰਦੇ ਸੀ ਲੋਕੀ, ਜ਼ਮੀਨ ਤੇ ਅੱਗ ਬਾਲ ਦੇਣੀ, ਥੱਲੇ ਮਿੱਟੀ ਫੇਰ ਕੇ ਉੱਤੇ ਅੱਗ ਬਾਲ ਦੇਣੀ, ਉਹ ਤੰਦੂਰ ਵਾਂਗੂ ਧਰਤੀ ਗਰਮ ਹੋ ਜਾਂਦੀ ਸੀ। ਕੋਲੇ ਸਾਈਡਾਂ ਤੇ ਕਰ ਦੇਣੇ। ਅਜੇ ਵੀ ਜੰਗਲ 'ਚ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ ਵੀ ਬੰਦੇ ਨੇ ਰੋਟੀ ਕਿੱਦਾਂ ਬਣਾਉਣੀ ਜੰਗਲ ਦੇ ਵਿੱਚ। ਉਹਦੇ ਵਿੱਚ ਰੋਟ ਥੱਪ ਦੇਣਾ ਤੇ ਕੋਲਿਆਂ ਦੀ ਅੱਗ ਦੇ ਨਾਲ ਉਹ ਰੋਟ ਪੱਕ ਜਾਂਦਾ। ਇਹਦਾ ਮਤਲਬ ਤੇ ਬਣਦਾ ਭਈ ਜਿਹੜੇ ਗਰੀਬ ਲੋਕ ਨੇ, ਜੇ ਉਹਨਾਂ ਨੇ ਆਪਣੇ ਗੁਰੂ ਨੂੰ ਖੁਸ਼ ਕਰ ਲਿਆ ਹੈ, ਜੇ ਗੁਰੂ ਦੇ ਦੱਸੇ ਰਸਤੇ ਉੱਤੇ ਚੱਲ ਕੇ ਉਹਨਾਂ ਨੇ ਮਤਲਬ ਆਪਣੇ ਗੁਰੂ ਦੀ ਪ੍ਰਸੰਨਤਾ ਹਾਸਲ ਕਰ ਲਈ ਹੈ, ਉਹ ਉਹਨਾਂ ਭੁਸਰੀਆਂ ਨੂੰ, ਧਰਤੀ ਉੱਤੇ ਪਕਾਈਆਂ ਰੋਟੀਆਂ ਨੂੰ ਵੀ ਸਵਾਦ ਨਾਲ ਖਾਂਦੇ ਨੇ। ਤੇ ਭਾਵ ਗਰੀਬੀ ਵਿੱਚ ਵੀ ਮਨੁੱਖਾਂ ਨੂੰ ਸੁਖੀ ਜੀਵਨ ਦਾ ਅਨੁਭਵ ਹੁੰਦਾ ਹੈ, ਜੇ ਉਹ ਗੁਰੂ ਦੇ ਰਸਤੇ ਉੱਤੇ ਤੁਰ ਕੇ ਗੁਰੂ ਦੀ ਪ੍ਰਸੰਨਤਾ ਨੂੰ ਪ੍ਰਾਪਤ ਕਰ ਲੈਂਦੇ ਨੇ। ਤੇ ਇਹ ਕਹਿੰਦੇ ਜੀ ਥਾਲੀ 'ਚ ਪੱਕ ਕੇ ਰੋਟੀਆਂ ਆ ਗਈਆਂ ਨੇ ਤੇ ਰੱਜ ਰੱਜ ਕੇ ਖਾਓ। ਇਹ ਇਸ ਹਿਸਾਬ ਨਾਲ ਸ਼ਬਦ ਪੜ੍ਹਦੇ ਆ। ਇਹ ਤਿੰਨਾਂ ਹੀ ਸ਼ਬਦਾਂ ਦਾ ਰੋਟੀ ਖਾਣ ਦੇ ਨਾਲ ਕੋਈ ਮਤਲਬ ਨਹੀਂ। ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ, ਵੀ ਮੇਰੇ ਤੇ ਕਿਰਪਾ, ਉੱਥੇ ਪ੍ਰਸਾਦ ਦਾ ਮਤਲਬ ਕਿਰਪਾ ਕਰਨੀ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸਟਾਏ, ਕਰੀ ਪਾਕ ਸਾਲ ਸੋਚ, ਵੀ ਉੱਥੇ ਆ ਵੀ ਮੈਂ ਆਪਣੇ ਹਿਰਦੇ ਰੂਪੀ ਰਸੋਈ ਨੂੰ ਪਵਿੱਤਰ ਕੀਤਾ ਹੈ ਤੇ ਮੈਨੂੰ ਜੋੜ ਲਵੋ, ਹੁਣ ਸਿਮਰਨ ਦੀ ਦਾਤ ਬਖਸ਼ ਦਿਓ। ਤੇ ਤੀਜੇ ਸ਼ਬਦ ਦਾ ਅਰਥ ਜਿਹੜਾ ਵਾ ਵੀ ਉਹ ਗਰੀਬੀ ਦੇ ਵਿੱਚ ਵੀ ਸੁਖੀ ਜੀਵਨ ਦਾ ਅਨੁਭਵ ਕਰਦੇ ਨੇ, ਜ਼ਮੀਨ ਤੇ ਪਕਾ ਕੇ ਬਣਾਈਆਂ ਹੋਈਆਂ ਰੋਟੀਆਂ ਨੂੰ ਖਾ ਕੇ ਵੀ, ਜਿਨ੍ਹਾਂ ਨੇ ਆਪਣੇ ਗੁਰੂ ਨੂੰ ਖੁਸ਼ ਕਰ ਲਿਆ ਹੈ ਆਪਣੇ ਸਿਮਰਨ ਦੇ ਨਾਲ। ਪਰ ਕੀ ਇਹ ਵਿਖਾਵਾ ਕਰੀ ਜਾਂਦੇ ਆ? ਨਾ ਕੋਈ ਘਰ ਵਾਲਾ ਟੋਕਦਾ ਕਿਸੇ ਨੂੰ ਵੀ ਜੇ ਤੂੰ ਸ਼ਬਦ ਪੜ੍ਹੇ ਤੇ ਇਹਦੇ ਅਰਥ ਦੱਸੋ ਜੀ ਕੀ ਬਣਦੇ ਆ। ਨਾ ਗ੍ਰੰਥੀ ਸਿੰਘ ਕੋਸ਼ਿਸ਼ ਕਰਦੇ ਅਰਥ ਪੜ੍ਹਨ ਦੀ। ਸਿਰਫ ਰੌਲ ਲਾਉਣ ਨਾਲ ਮਤਲਬ ਆ, 2 ਘੰਟੇ ਪੂਰੇ ਕਰਨੇ ਆ, ਉਹਦੇ ਵਿੱਚ ਵੀ 1 ਮਿੰਟ, ਘੰਟੇ ਦੇ ਵਿੱਚ ਘੱਟੋ ਘੱਟ 60 ਵਾਰੀ ਘੜੀ ਵੱਲ ਦੇਖਣਾ ਵੀ ਕਿੰਨਾ ਕੁ ਟਾਈਮ ਰਹਿ ਗਿਆ, ਮੈਂ ਘੰਟੀ ਮਾਰਾਂ ਕਿ ਨਾ ਮਾਰਾਂ ਅਜੇ। ਇਹ ਅਖੰਡ ਪਾਠਾਂ ਦਾ ਧੰਦਾ ਹੀ ਬੰਦ ਹੋ ਜਾਣਾ ਚਾਹੀਦਾ ਬਿਲਕੁਲ। ਇਹ ਧੰਦਾ ਹੈ, ਹੋਰ ਕੁਛ ਨਹੀਂ। ਪਾਠ ਕਰੋ, ਉਹਨੂੰ ਵਿਚਾਰੋ। ਮੈਂ ਕਹਿੰਦਾ ਭਾਵੇਂ ਇੱਕ ਮਹੀਨੇ ਦੇ ਵਿੱਚ ਜਪਜੀ ਸਾਹਿਬ ਦਾ ਪਾਠ ਪੂਰਾ ਹੋਵੇ, ਪਰ ਅਰਥਾਂ ਸਮੇਤ ਕਰੋ, ਕੋਈ ਸਮਝ ਤੇ ਆਵੇ ਘੱਟੋ ਘੱਟ। ਸਾਰੀ ਉਮਰ ਪਾਠ ਕਰਦੇ ਰਹਿੰਦੇ ਨੇ, ਪਰ ਅਰਥ ਪਤਾ ਹੀ ਨਹੀਂ ਹੁੰਦੇ।
ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ, ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗਜੀਤ। ਹੁਣ ਜੇ ਕਿਸੇ ਬਜ਼ੁਰਗ ਨੂੰ ਪੁੱਛ ਲਓ ਜੀ, ਆਈ ਪੰਥੀ ਦਾ ਕੀ ਮਤਲਬ ਹੈ, ਆਈ ਪੰਥੀ ਕੀ ਹੁੰਦਾ, ਪੁੱਛ ਲਓ, ਪਤਾ ਹੀ ਨਹੀਂ ਲੱਗਣਾ ਕੀ ਆ। ਪਰ ਪਾਠ ਪਤਾ ਕਿੱਦਾਂ ਕਰਨਗੇ? ਉਧਰੋਂ ਸਾਬਣ ਲਾਈ ਜਾਣਗੇ, ਨਹਾਈ ਜਾਣਗੇ, ਉਧਰੋਂ ਆਈ ਪੰਥੀ ਸਗਲ ਜਮਾਤੀ ਮਨ ਜੀਤੇ ਜਗਜੀਤ, ਆਦੇਸ ਤਿਸੇ ਆਦੇਸ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਵੇਸ। ਇਹ ਕਾਹਦਾ ਪਾਠ? ਇਹਦਾ ਫਾਇਦਾ ਕੀ ਇਸ ਪਾਠ ਕਰਨ ਦਾ? ਕਰਦੇ ਅਸੀਂ ਵੀ ਇੱਦਾਂ ਹੀ ਰਹੇ ਹਾਂ ਪਹਿਲਾਂ, ਜਦੋਂ ਨਹੀਂ ਸੀ ਪਤਾ ਅਸੀਂ ਵੀ ਨਹਾਉਂਦੇ ਨਹਾਉਂਦੇ ਪਾਠ ਕਰਦੇ ਰਹੇ ਹਾਂ। ਕੋਈ ਮਿੱਤਰੋ ਫਾਇਦਾ ਨਹੀਂ ਜੇ ਇਹਦਾ। ਸੁਰਤੀ ਟਿਕਾ ਕੇ ਸਿਮਰਨ ਕਰੋ, ਆਪਣਾ ਨਿਤਨੇਮ ਕਰੋ, ਉਹਨੂੰ ਸਮਝੋ ਗੁਰੂ ਸਾਹਿਬ ਕੀ ਕਹਿੰਦੇ ਨੇ, ਫੇਰ ਹੀ ਫਾਇਦਾ ਗੁਰਬਾਣੀ ਪੜ੍ਹਨ ਦਾ ਤੇ ਸਿਮਰਨ ਕਰਨ ਦਾ, ਉੱਦਾਂ ਨਹੀਂ। ਬਾਕੀ ਤੇ ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ ਵਾਲੀ ਗੱਲ ਆ। ਜਿੰਨਾ ਮਰਜ਼ੀ ਪੜ੍ਹੀ ਜਾਓ, ਕੋਈ ਪ੍ਰਾਪਤੀ ਨਹੀਂ ਹੋਣੀ। ਗੁਰੂ ਸਾਹਿਬ ਨੇ ਬਾਣੀ ਪੜ੍ਹ ਕੇ ਉਹਨੂੰ ਪ੍ਰੈਕਟੀਕਲ ਕਰਨ ਬਾਰੇ ਕਿਹਾ। ਅਸੀਂ ਨਿੱਕੇ ਹੁੰਦੇ ਇੱਕ ਕਹਾਣੀ ਪੜ੍ਹਦੇ ਸੀ। ਜੰਗਲ 'ਚ ਕੋਈ ਤੋਤੇ ਫੜਨ ਆਇਆ, ਤੋਤੇ ਫੜ ਕੇ ਲਈ ਜਾਂਦਾ ਸੀ। ਰਾਹ 'ਚ ਕੋਈ ਸਾਧ ਮਿਲਿਆ, ਕੋਈ ਬਾਬਾ ਮਿਲਿਆ, ਉਹਨੂੰ ਤਰਸ ਆਇਆ, ਉਹਨੇ ਤੋਤੇ ਛੁਡਾ ਦਿੱਤੇ। ਤੋਤਿਆਂ ਨੂੰ ਕਹਿੰਦਾ ਵੀ ਇੱਕ ਸਬਕ ਸਿੱਖ ਲਓ, ਸ਼ਿਕਾਰੀ ਆਏਗਾ, ਜਾਲ ਵਿਛਾਏਗਾ, ਦਾਨਾ ਡਾਲੇਗਾ, ਲੋਭ ਮੇਂ ਫੰਸਣਾ ਨਹੀਂ। ਹਿੰਦੀ ਦੀ ਕਿਤਾਬ 'ਚ ਸੀ ਉਹ। ਤੋਤੇ ਜਿਹੜੇ ਸੀ ਉਹ ਰੱਟ ਗਏ, ਸ਼ਿਕਾਰੀ ਆਏਗਾ, ਜਾਲ ਵਿਛਾਏਗਾ, ਦਾਨਾ ਡਾਲੇਗਾ, ਲੋਭ ਮੇਂ ਫੰਸਣਾ ਨਹੀਂ। ਫਿਰ ਇੱਕ ਦਿਨ ਸ਼ਿਕਾਰੀ ਆਇਆ, ਉਹਨੇ ਜਾਲ ਸੁੱਟਿਆ, ਦਾਣੇ ਪਾਏ ਤੇ ਬਹਿ ਗਿਆ ਸਾਈਡ ਤੇ। ਤੋਤੇ ਆਏ, ਨਾਲੇ ਤੇ ਚੁਗੀ ਜਾਣ ਦਾਣੇ ਤੇ ਨਾਲੇ ਪੜ੍ਹੀ ਜਾਣ, ਸ਼ਿਕਾਰੀ ਆਏਗਾ, ਜਾਲ ਵਿਛਾਏਗਾ, ਦਾਨਾ ਡਾਲੇਗਾ, ਲੋਭ ਮੇਂ ਫੰਸਣਾ ਨਹੀਂ, ਤੇ ਨਾਲੇ ਦਾਣੇ ਖਾਣ ਲੱਗ ਪਏ। ਉਹਨੇ ਰੱਸੀ ਖਿੱਚੀ ਤੇ ਤੋਤੇ ਫੜ ਕੇ ਤੇ ਤੁਰ ਪਿਆ। ਰਸਤੇ 'ਚ ਫਿਰ ਬਾਬਾ ਮਿਲਿਆ, ਕਹਿੰਦੇ ਜੀ ਤੇਰਾ ਮੰਤਰ ਅਸੀਂ ਪੜ੍ਹਿਆ, ਉਹਨੇ ਕੰਮ ਤੇ ਕੀਤਾ ਨਹੀਂ। ਕਹਿੰਦਾ ਮੈਂ ਤੁਹਾਨੂੰ ਪੜ੍ਹਨ ਵਾਸਤੇ ਨਹੀਂ ਸੀ ਕਿਹਾ, ਮੈਂ ਤੁਹਾਨੂੰ ਕਰਨ ਵਾਸਤੇ ਕਿਹਾ ਸੀ ਇਹ ਕੰਮ। ਤੇ ਕਰਦੇ ਅਸੀਂ ਵੀ ਸਾਰੇ ਇੱਦਾਂ ਹੀ ਆ, ਪੜ੍ਹੀ ਜਾਂਦੇ ਹਾਂ ਅਸੀਂ, ਨਿਤਨੇਮ ਕਰੀ ਜਾਂਦੇ ਹਾਂ ਅਸੀਂ, ਪਰ ਉਸ ਅਨੁਸਾਰ ਕੰਮ ਨਹੀਂ ਕਰਦੇ। ਕਈ ਤਾਂ ਮੈਂ ਇੱਦਾਂ ਦੇ ਦੇਖੇ ਆ, ਗੁਰਦੁਆਰਾ ਸਾਹਿਬ ਜਾਣਗੇ, ਉੱਧਰੋਂ ਕੀਰਤਨ ਹੁੰਦਾ ਹੁੰਦਾ ਜਾਂ ਕਥਾ ਹੁੰਦੀ ਆ, ਉੱਧਰੋਂ ਜਾ ਕੇ ਗੁਟਕਾ ਸਾਹਿਬ ਲੈ ਕੇ ਤੇ ਬਹਿ ਜਾਣਗੇ ਦਰਬਾਰ ਦੇ ਵਿੱਚ। ਤੇਰੀ ਸੁਰਤ ਇਕਾਗਰ ਕਿੱਦਾਂ ਹੋਏਗੀ? ਕੰਨਾਂ ਤੇਰਿਆਂ 'ਚ ਕੀਰਤਨ ਪੈ ਰਿਹਾ, ਅੱਖਾਂ ਤੇਰੀਆਂ ਜਿਹੜੀਆਂ ਨੇ ਉਹ ਗੁਟਕਾ ਸਾਹਿਬ ਦੇ ਉੱਪਰ ਪਾਠ ਪੜ੍ਹ ਰਹੀਆਂ ਨੇ, ਤੇ ਦਿਮਾਗ ਤੇਰਾ ਕੀ ਕਰੂਗਾ? ਉਹ ਤੇਰੀਆਂ ਅੱਖਾਂ ਅਨੁਸਾਰ ਚੱਲੂਗਾ ਜਾਂ ਤੇਰੇ ਕੰਨਾਂ ਅਨੁਸਾਰ ਚੱਲੂਗਾ? ਦਿਮਾਗ ਨੇ ਤੇ ਇੱਕ ਕੰਮ ਕਰਨਾ, ਜਾਂ ਅੱਖਾਂ ਅਨੁਸਾਰ ਉਹਨੂੰ ਲਾ ਲਓ ਤੇ ਜਾਂ ਕੰਨਾਂ ਅਨੁਸਾਰ ਲਾ ਲਓ ਉਹਨੂੰ। ਇੱਕ ਟਾਈਮ ਦਰਬਾਰ 'ਚ ਇੱਕ ਹੀ ਕੰਮ ਕਰਿਆ ਕਰੋ। ਸਾਡੇ ਇੱਥੇ ਇੱਕ ਬਾਬਾ ਡੇਰੇ ਦਾ, ਉਹ ਵੀ ਇੱਦਾਂ ਹੀ ਕਰਦਾ। ਉਹ ਨਾਲ ਉਹਨੇ ਕਮਰਾ ਬਣਾਇਆ, ਉੱਧਰੋਂ ਦਰਬਾਰ 'ਚ ਕੀਰਤਨ ਚੱਲਦਾ ਹੁੰਦਾ, ਬਸ ਉਹ ਗੁਟਕਾ ਲੈ ਕੇ ਬੈਠਾ ਰਹਿੰਦਾ ਵੀ ਮੈਨੂੰ ਦੇਖਣ ਮੈਂ ਪਾਠ ਕਰਨ ਡਿਆ। ਲੋਕਾਂ 'ਤੇ ਪ੍ਰਭਾਵ ਜਿਹਾ ਪੈਂਦਾ ਹੀ ਰਵੇ।
ਇੱਕ ਟਾਈਮ ਤੇ ਇੱਕੋ ਹੀ ਕੰਮ ਹੁੰਦਾ, ਜਾਂ ਕੀਰਤਨ ਸੁਣ ਲਓ, ਜਾਂ ਪਾਠ ਕਰ ਲਓ, ਜਾਂ ਨਿਤਨੇਮ ਕਰ ਲਓ। ਤੇ ਕਈ ਕੀ ਕਰਦੇ, ਮੈਂ ਵੀ ਕਰਦਾ ਰਿਹਾ ਪਹਿਲਾਂ ਜਦੋਂ ਨਹੀਂ ਸੀ ਪਤਾ, ਅੱਜ ਨਿਤਨੇਮ ਰਹਿ ਗਿਆ ਜੀ, ਕੱਲ੍ਹ ਨੂੰ ਦੋ ਵਾਰੀ ਕਰ ਲਓ। ਜੇ ਨਿਤਨੇਮ 2 ਦਿਨ ਰਹਿ ਗਿਆ ਤੇ ਤੀਜੇ ਦਿਨ ਤਿੰਨ ਵਾਰੀ ਕਰੋ। ਇਹ ਬਾਹਮਣਵਾਦ ਹੈ, ਇਹਦਾ ਫਾਇਦਾ ਕੁਛ ਨਹੀਂ। ਨਿਤਨੇਮ ਦਾ ਮਤਲਬ ਹੈ ਕਿ ਜਿਹੜਾ ਕੰਮ ਅਸੀਂ ਰੋਜ਼ ਕਰਦੇ ਹਾਂ, ਉਹ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਫਿੱਟ ਹੋ ਜਾਂਦਾ, ਬਹਿ ਜਾਂਦਾ। ਅਸੀਂ ਇਹ ਸਾਰਾ ਕੁਝ ਜਿਹੜਾ ਗੁਰੂ ਸਾਹਿਬ ਨੇ ਕਿਹਾ, ਇਹਨੂੰ ਆਪਣੇ ਸਬਕੌਂਸ਼ੀਅਸ ਮਾਈਂਡ 'ਚ ਬਿਠਾ ਕੇ ਇਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ, ਤਾਂ ਸਾਨੂੰ ਰੋਜ਼ ਕਰਨ ਬਾਰੇ ਕਿਹਾ ਗਿਆ। ਕਿਉਂਕਿ ਜਿਹੜੀ ਗੱਲ ਦੀ ਰਿਵੀਜ਼ਨ ਹੁੰਦੀ ਰਵੇ, ਉਹ ਸਾਡੇ ਦਿਮਾਗ 'ਚ ਬੈਠੀ ਰਹਿੰਦੀ ਆ ਤੇ ਪੁਰਾਣੀ ਜਿਹੜੀ ਗੱਲ ਉਹ ਡਿਲੀਟ ਹੁੰਦੀ ਰਹਿੰਦੀ ਦਿਮਾਗ ਦੇ ਵਿੱਚੋਂ। ਅੱਜ ਕੱਲ੍ਹ ਜਿੱਦਾਂ ਮੋਬਾਈਲ ਦੇ ਵਿੱਚ ਆਪਾਂ ਲਾ ਦਿੰਦੇ ਹਾਂ ਨਾ ਮੈਸੇਜ, 7 ਦਿਨਾਂ ਬਾਅਦ ਕਰਨੇ, ਉਹ ਆਪਸ਼ਨ ਆ ਜਾਂਦੀ, ਜਾਂ 14 ਦਿਨਾਂ ਬਾਅਦ ਜਾਂ ਮਹੀਨੇ ਬਾਅਦ, ਉਹ ਆਪਣੇ ਆਪ ਉੱਡ ਜਾਂਦੇ ਮੈਸੇਜ। ਇੱਦਾਂ ਹੀ ਸਾਡਾ ਦਿਮਾਗ ਕਰਦਾ। ਜੇ ਤੇ ਅਸੀਂ ਰੋਜ਼ ਦੀ ਰੋਜ਼ ਉਹਨੂੰ ਪੜ੍ਹਾਂਗੇ, ਉਹਨੂੰ ਵਿਚਾਰਾਂਗੇ, ਉਹ ਦਿਮਾਗ ਦੇ ਵਿੱਚ ਚੱਲਦਾ ਰਹਿਣਾ, ਪਿਛਲੀ ਮੈਮਰੀ ਆਪਣੇ ਆਪ ਡਿਲੀਟ ਹੁੰਦੀ ਰਹਿੰਦੀ ਆ, ਜਿਹਦੇ ਬਾਰੇ ਅਸੀਂ ਦੁਬਾਰਾ ਰਿਵੀਜ਼ਨ ਨਹੀਂ ਕਰਦੇ। ਸੋ ਇਸ ਕਰਕੇ ਜਦੋਂ ਤੁਹਾਡੇ ਘਰ ਕੋਈ ਗ੍ਰੰਥੀ ਆ ਕੇ ਇਹ ਸ਼ਬਦ ਪੜ੍ਹਦਾ ਹੈ ਨਾ, ਉਹਨੂੰ ਪੁੱਛਿਆ ਕਰੋ ਵੀ ਭਾਈ ਸਾਹਿਬ, ਇਹਦੇ ਅਰਥ ਦੱਸੋ ਸਾਨੂੰ ਕੀ ਨੇ। ਰੋਟੀ ਖਾਣ ਨਾਲ ਤੇ ਇਹਨਾਂ ਤਿੰਨਾਂ ਸ਼ਬਦਾਂ ਦਾ ਕੋਈ ਮਤਲਬ ਹੀ ਹੈ ਨਹੀਂਗਾ, ਫਿਰ ਤੁਸੀਂ ਕਿਉਂ ਪੜ੍ਹਦੇ ਹੋ ਇਹ ਸ਼ਬਦ? ਸਿੱਧੇ ਗੁਰੂ ਸਾਹਿਬ ਦੇ ਅੱਗੇ ਕਹਿ ਦਿਓ, ਗੁਰੂ ਸਾਹਿਬ ਜੀ, ਪ੍ਰਸ਼ਾਦਾ ਪਾਣੀ ਆਇਆ ਹੈ, ਕਿਰਪਾ ਕਰੋ, ਆਪ ਜੀ ਦੀ ਮਿਹਰ ਦੇ ਨਾਲ ਛਕਣ ਲੱਗੇ ਆ, ਚੜ੍ਹਦੀ ਕਲਾ ਰੱਖਣੀ ਔਰ ਘਰ ਵਾਲੇ ਜੀਆਂ ਤੇ ਮਿਹਰ ਭਰਿਆ ਹੱਥ ਰੱਖਣਾ। ਇਹਨਾਂ ਸ਼ਬਦ ਪੜ੍ਹ ਕੇ ਤੇ ਉਹਨਾਂ ਨੂੰ ਭਰਮ ਜਾਲ 'ਚ ਫਸਾਉਣ ਦੀ ਕੀ ਲੋੜ ਹੈ? ਸੋ ਜਿਨ੍ਹਾਂ ਨੂੰ ਮੇਰੀ ਗੱਲ ਚੰਗੀ ਲੱਗੀ, ਉਹ ਸ਼ੇਅਰ ਕਰ ਦਿਓ। ਵੈਸੇ ਮੈਂ ਕਦੇ ਸ਼ੇਅਰ ਕਰਨ ਬਾਰੇ ਕਿਹਾ ਹੈ ਨਹੀਂ ਤੇ ਲੋਕੀ ਕਰਦੇ ਵੀ ਹੈ ਨਹੀਂਗੇ। ਤੇ ਜਿਨ੍ਹਾਂ ਨੂੰ ਮਾੜੀ ਲੱਗੀ ਹੈ, ਜਿਹੜੇ ਗ੍ਰੰਥੀ ਸਿੰਘਾਂ ਨੂੰ, ਤੇ ਉਹ ਗੁਰੂ ਸਾਹਿਬ ਨੂੰ ਪੁੱਛ ਕੇ ਦੇਖਿਓ ਭਲਾ ਇਹ ਗੱਲ ਸਹੀ ਕਰਦੇ ਕਿ ਗਲਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।